ਮੀਰੀ ਪੀਰੀ ਦੇ ਮਾਲਕ ਧੰਨ ਧੰਨ guru hargobind ਪਾਤਸ਼ਾਹ ਜੀ ਜਦੋਂ ਸੁਰਸਰੀ ਨਦੀ ਲੰਘ ਕੇ ਫਿਰ ਜਮਨਾ ਨੂੰ ਪਾਰ ਕਰਕੇ ਗੁਰੂ ਜੀ ਗੜ੍ਹ ਗੰਗਾ ਦੇ ਰਸਤੇ ਚੱਲ ਪਏ। ਰਸਤੇ ਵਿੱਚ ਜਿੱਥੇ ਕਿਤੇ ਸਿੱਖਾਂ ਨੂੰ ਪਤਾ ਲੱਗਦਾ ਕਿ ਗੁਰੂ ਜੀ ਇੱਧਰ ਆਏ ਹਨ ਤਾਂ ਸਭ ਅਨੇਕ ਪ੍ਰਕਾਰ ਦੀਆਂ ਭੇਟਾਂ, ਦੁੱਧ, ਦਹੀਂ ਆਦਿਕ ਲੈ ਕੇ ਆਪ ਜੀ ਦੇ ਦਰਸ਼ਨ ਕਰਨ ਆਉਂਦੇ ਅਤੇ ਦਰਸ਼ਨ ਕਰਕੇ ਨਿਹਾਲ ਹੁੰਦੇ। ਗੁਰੂ ਜੀ ਗੜ੍ਹ ਗੰਗਾ ਭਾਵ ਗੜ੍ਹ ਮੁਕਤੇਸਰ ਪਾਸ ਗੰਗਾ ਦਾ ਪ੍ਰਵਾਹ ਪਹੁੰਚ ਗਏ। ਇੱਥੇ ਇੱਕ ਦਿਨ ਰਾਤ ਵਿਸ਼ਰਾਮ ਕਰਕੇ ਗੁਰੂ ਜੀ ਨੇ ਇਸ਼ਨਾਨ ਦਾਨ ਕੀਤਾ ਅਤੇ ਫਿਰ ਅੱਗੇ ਚੱਲ ਕੇ ਨਾਨਕ ਮਤੇ ਪਹੁੰਚ ਗਏ। ਜਦ ਗੁਰੂ ਜੀ ਨੇ ਇੱਥੇ ਡੇਰਾ ਲਾ ਦਿੱਤਾ ਅਤੇ ਆਪ ਜੀ ਦੇ ਸਿੱਖਾਂ ਨੂੰ ਵੇਖ ਕੇ ਇੱਕ ਕੰਨ ਪਾਟੇ ਜੋਗੀ ਨੇ ਪੁੱਛਿਆ, ਇੱਥੇ ਕੌਣ ਸਰਦਾਰ ਆਇਆ ਹੈ ਜਿਸ ਨਾਲ ਇਹ ਯੋਧਿਆਂ ਦੀ ਸੈਨਾ ਹੈ? ਸਿੱਖ ਨੇ ਕਿਹਾ, ਇਹ ਸ੍ਰੀ ਗੁਰੂ ਹਰਗੋਬਿੰਦ ਜੀ ਸੱਚੇ ਪਾਤਸ਼ਾਹ ਜੀ ਹਨ। ਇਹ ਗੱਲ ਸੁਣ ਕੇ ਕੰਨ ਪਾਟੇ ਉੱਥੋਂ ਡਰਦੇ ਭੱਜ ਗਏ ਕਿ ਕਿਤੇ ਸਾਨੂੰ ਹੀ ਫੜ ਕੇ ਨਾ ਬੰਨ੍ਹ ਲੈਣ। ਭਾਈ ਅਲਮਸਤ ਦੀ ਦਸ਼ਾ। ਇਹ ਉਦੋਂ ਦੀ ਗੱਲ ਹੈ ਜਦੋਂ ਇਹਨਾਂ ਕੰਨ ਪਾਟਿਆਂ ਨੇ ਗੁਰੂ ਜੀ ਦਾ ਯਾਦਗਾਰੀ ਪਿੱਪਲ ਸਾੜ ਕੇ ਭਾਈ ਅਲਮਸਤ ਨੂੰ ਦੁਖੀ ਕੀਤਾ ਹੋਇਆ ਸੀ। ਇਹ ਤਦੋਂ ਤੋਂ ਹੀ ਇੱਕ ਕੁਟੀਆ ਵਿੱਚ ਬੈਠ ਕੇ ਗੁਰੂ ਗੁਰੂ ਜਪਦਾ ਅਤੇ ਆਰਾਧਨਾ ਕਰਦਾ ਰਹਿੰਦਾ ਸੀ। ਜਦ ਉਸਨੇ ਅਚਾਨਕ ਘੋੜਿਆਂ ਦੇ ਹਿਣਕਣ ਦੀ ਆਵਾਜ਼ ਸੁਣੀ ਤਾਂ ਉਸਨੇ ਬਾਹਰ ਨਿਕਲ ਕੇ ਪੰਜਾਬੀ ਸੂਰਬੀਰ ਸਿੱਖਾਂ ਨੂੰ ਵੇਖੇ। ਤਦ ਉਸਨੇ ਇੱਕ ਸਿੱਖ ਨੂੰ ਪੁੱਛਿਆ ਕਿ ਇਹ ਡੇਰਾ ਕਿਸ ਦਾ ਹੈ? ਸਿੱਖ ਨੇ ਕਿਹਾ, ਇਹ ਸਤਿਗੁਰੂ ਹਰਗੋਬਿੰਦ ਜੀ ਦਾ ਡੇਰਾ ਹੈ ਜੋ ਅੰਮ੍ਰਿਤਸਰ ਤੋਂ ਆਏ ਹਨ। ਇਹ ਗੱਲ ਸੁਣ ਕੇ ਭਾਈ ਅਲਮਸਤ ਬਹੁਤ ਹੀ ਪ੍ਰਸੰਨ ਹੋਇਆ। ਉਹ ਝਟਪਟ ਉਤਾਵਲਾ ਹੋ ਕੇ ਗੁਰੂ ਜੀ ਪਾਸ ਗਿਆ, ਚਰਨਾਂ ਤੇ ਸੀਸ ਰੱਖ ਕੇ ਮੱਥਾ ਟੇਕਿਆ ਅਤੇ ਖੜ੍ਹੇ ਹੋ ਕੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਧੰਨ ਹੋ, ਆਪ ਘਟ ਘਟ ਦੀ ਜਾਣਨਹਾਰ ਹੋ, ਮੇਰੀ ਆਸ ਪੂਰੀ ਕਰਨ ਵਾਸਤੇ ਆਏ ਹੋ, ਆਪ ਧੰਨ ਹੋ। ਭਾਈ ਅਲਮਸਤ ਦੀ ਸ਼ਰਧਾ ਅਤੇ ਪ੍ਰੇਮ ਉੱਤੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਜੋਗੀਆਂ ਪਾਸੋਂ ਪਿੱਪਲ ਦੇ ਸਾੜੇ ਜਾਣ ਦੀ ਸਾਰੀ ਗੱਲ ਸੁਣ ਕੇ ਉਸ ਨੂੰ ਧੀਰਜ ਦਿੱਤੀ। ਜਦ ਛੇ ਘੜੀ ਦਿਨ ਰਹਿ ਗਿਆ ਤਾਂ ਗੁਰੂ ਜੀ ਨੇ ਇਸ਼ਨਾਨ ਪਾਣੀ ਕਰਕੇ ਬਸਤਰ ਸ਼ਸਤਰ ਸਜਾਏ ਅਤੇ ਗੁਰੂ ਨਾਨਕ ਜੀ ਦੇ ਅਸਥਾਨ ਤੇ ਦਰਸ਼ਨ ਕਰਨ ਵਾਸਤੇ ਗਏ। ਪਿੱਪਲ ਪਾਸ ਬੈਠ ਕੇ ਦੀਵਾਨ ਸਜਾ ਕੇ ਸੋਦਰ ਦੀ ਚੌਂਕੀ ਪੜ੍ਹ ਕੇ ਅਰਦਾਸ ਕੀਤੀ ਅਤੇ ਗੁਰੂ ਜੀ ਨੂੰ ਨਮਸਕਾਰ ਕੀਤੀ। ਉਪਰੰਤ ਗੁਰੂ ਜੀ ਨੇ ਨਿਰਮਲ ਜਲ ਮੰਗਵਾ ਕੇ ਉਸ ਵਿੱਚ ਕੇਸਰ ਅਤੇ ਚੰਦਨ ਘਿਸਾ ਕੇ ਮਿਲਾਇਆ ਅਤੇ ਸਤਿਨਾਮ ਆਖ ਕੇ ਆਪਣੇ ਹੱਥਾਂ ਨਾਲ ਉਸ ਸੜੇ ਹੋਏ ਪਿੱਪਲ ਉੱਤੇ ਛਿੜਕਿਆ ਤਾਂ ਪਿੱਪਲ ਵਿੱਚੋਂ ਉਸੇ ਸਮੇਂ ਹੀ ਹਰੇ ਪੱਤੇ ਤੇ ਸ਼ਾਖਾਂ ਪੁੰਗਰ ਪਈਆਂ। ਤਦ ਸਭ ਨੇ ਗੁਰੂ ਜੀ ਦੀ ਜੈ ਜੈਕਾਰ ਕੀਤੀ ਅਤੇ ਖੁਸ਼ੀਆਂ ਮਨਾਈਆਂ। ਇਸ ਪਿੱਪਲ ਦੇ ਪੱਤਿਆਂ ਉੱਤੇ ਅੱਜ ਤੱਕ ਪੀਲੇ ਨਿਸ਼ਾਨ ਕੇਸਰ ਦੇ ਅਤੇ ਚਿੱਟੇ ਚੰਦਨ ਦੇ ਪ੍ਰਤੱਖ ਪ੍ਰਗਟ ਹਨ। ਜਿਹੜੇ ਜੋਗੀ ਗੁਰੂ ਜੀ ਤੋਂ ਡਰਦੇ ਭੱਜ ਗਏ ਸਨ, ਉਹਨਾਂ ਨੇ ਆਪਣੇ ਗੋਰਖ ਪਾਸ ਜਾ ਕੇ ਦੱਸਿਆ, ਆਪ ਜੀ ਦੇ ਪ੍ਰਤਾਪ ਕਰਕੇ ਪਹਿਲਾਂ ਜਿਸ ਅਸਥਾਨ ਦਾ ਨਾਮ ਗੋਰਖਮਤਾ ਸੀ, ਪਰ ਜਦ ਆਪ ਜੀ ਨਾਲ ਉੱਥੇ ਗੁਰੂ ਨਾਨਕ ਜੀ ਨੇ ਚਰਚਾ ਕਰਕੇ ਵਿਜੈ ਪ੍ਰਾਪਤ ਕਰ ਲਈ ਤਾਂ ਇਸ ਦਾ ਨਾਮ ਨਾਨਕ ਮਤਾ ਪੈ ਗਿਆ ਸੀ। ਇੱਕ ਸਿੱਖ ਉੱਥੇ ਬੈਠ ਕੇ ਦੀਵੇ ਝਾੜੂ ਦੀ ਸੇਵਾ ਕਰਨ ਲੱਗਾ। ਅਸੀਂ ਉਸ ਨੂੰ ਉੱਥੋਂ ਚਲੇ ਜਾਣ ਵਾਸਤੇ ਕਿਹਾ। ਉਸਨੇ ਜਦ ਸਾਡਾ ਕਹਿਣਾ ਨਾ ਮੰਨਿਆ ਤਾਂ ਅਸਾਂ ਉਸ ਪਿੱਪਲ ਨੂੰ ਅੱਗ ਨਾਲ ਸਾੜ ਦਿੱਤਾ, ਜਿਸ ਨੂੰ ਉਹ ਗੁਰੂ ਨਾਨਕ ਦੀ ਯਾਦਗਾਰ ਕਹਿੰਦਾ ਸੀ। ਫਿਰ ਵੀ ਉਹ ਉੱਥੋਂ ਨਾ ਗਿਆ ਤੇ ਉਸ ਦੇ ਨੇੜੇ ਹੀ ਝੁੱਗੀ ਪਾ ਕੇ ਬੈਠਾ ਰਿਹਾ। ਹੁਣ ਉਸਨੇ ਆਪਣੇ ਗੁਰੂ ਨੂੰ ਸਦਵਾਇਆ ਹੈ, ਜਿਨ੍ਹਾਂ ਨੇ ਆਣ ਕੇ ਆਪਣੀ ਸ਼ਕਤੀ ਨਾਲ ਉਸ ਪਿੱਪਲ ਨੂੰ ਹਰਾ ਭਰਾ ਕਰ ਦਿੱਤਾ ਹੈ। ਉਸ ਦਾ ਗੁਰੂ ਸ਼ਸਤਰਧਾਰੀ ਅਤੇ ਜੀਵ ਘਾਤੀ ਹੈ। ਉਸ ਦੇ ਨਾਲ ਕੁਝ ਸੂਰਮੇ ਵੀ ਹਨ ਜੋ ਘੋੜਿਆਂ ਦੀ ਸਵਾਰੀ ਕਰਕੇ ਜੰਗਲ ਵਿੱਚ ਜਾ ਕੇ ਸ਼ਸਤਰਾਂ ਨਾਲ ਜੀਵ ਘਾਤ ਕਰਦੇ ਹਨ ਅਤੇ ਜੋ ਉਹਨਾਂ ਦਾ ਗੁਰੂ ਹੈ ਉਹ ਬਹੁਤ ਹੀ ਸੁਡੌਲ ਅਤੇ ਉੱਚੇ ਲੰਬੇ ਕੱਦ ਵਾਲਾ ਅਤੇ ਭਰਵੇਂ ਸਰੀਰ ਵਾਲਾ ਹੈ। ਉਸ ਨੂੰ ਦੇਖ ਕੇ ਸਾਡੀਆਂ ਤਾਂ ਲੱਤਾਂ ਕੰਬ ਗਈਆਂ। ਗੋਰਖਨਾਥ ਨੇ ਸਾਰੀ ਗੱਲ ਸੁਣ ਕੇ ਆਖਿਆ, ਗੁਰੂ ਨਾਨਕ ਦੀ ਗੱਦੀ ਨਾਲ ਮੇਲ ਮਿਲਾਪ ਰੱਖਣਾ ਹੀ ਚੰਗਾ ਹੈ, ਉਹਨਾਂ ਨਾਲ ਝਗੜਾ ਚੰਗਾ ਨਹੀਂ ਹੈ। ਕਲਯੁਗ ਵਿੱਚ ਇਹਨਾਂ ਦੀ ਬੜੀ ਮਹਿਮਾ ਹੈ। ਗੋਰਖਨਾਥ ਦੀ ਇਹ ਗੱਲ ਸੁਣ ਕੇ ਭਰਥਰਨਾਥ, ਭੰਗਰਨਾਥ ਅਤੇ ਹੋਰ ਸਿੱਧ ਬੋਲੇ ਕਿ ਹੁਣ ਇੱਥੇ ਗੁਰੂ ਨਾਨਕ ਦੇਵ ਜੀ ਨਹੀਂ ਹਨ, ਸੋ ਇਹਨਾਂ ਤੋਂ ਸਾਨੂੰ ਆਪਣਾ ਅਸਥਾਨ ਛਡਵਾਉਣਾ ਚਾਹੀਦਾ ਹੈ ਅਤੇ ਅਸੀਂ ਜ਼ਰੂਰ ਛਡਵਾਵਾਂਗੇ। ਗੋਰਖਨਾਥ ਇਹਨਾਂ ਨੂੰ ਹੰਕਾਰੀ ਸਮਝ ਕੇ ਹੱਸਿਆ ਅਤੇ ਵਿਚਾਰਿਆ ਕਿ ਇਹਨਾਂ ਵਿੱਚ ਸੰਤਾਂ ਵਾਲੀ ਨਿਰਮਾਣ ਬੁੱਧੀ ਨਹੀਂ ਹੈ, ਇਹਨਾਂ ਦਾ ਹੰਕਾਰ ਦੂਰ ਹੋਣਾ ਚਾਹੀਦਾ ਹੈ। ਇਹ ਵਿਚਾਰ ਕਰਕੇ ਗੋਰਖਨਾਥ ਨੇ ਕਿਹਾ, ਜੇ ਤੁਸੀਂ ਅੱਜ ਜਾ ਕੇ ਆਪਣਾ ਅਸਥਾਨ ਛਡਾ ਲਵੋ ਤਾਂ ਤੁਹਾਡੀ ਬਹੁਤ ਸੋਭਾ ਹੋਵੇਗੀ, ਸਾਰੇ ਸਿੱਧਾਂ ਵਿੱਚ ਤੁਹਾਡਾ ਮਾਣ ਵੱਧ ਜਾਵੇਗਾ। ਜਾਓ, ਛੇਤੀ ਜਾ ਕੇ ਆਪਣਾ ਅਸਥਾਨ ਛਡਵਾਓ। ਗੋਰਖਨਾਥ ਦੀ ਇਸ ਤਰ੍ਹਾਂ ਆਗਿਆ ਲੈ ਕੇ ਆਦੇਸ਼ ਆਦੇਸ਼ ਕਰਦੇ ਹੋਏ ਗੁਰੂ ਜੀ ਪਾਸ ਗਏ ਅਤੇ ਸਾਹਮਣੇ ਬੈਠ ਗਏ। ਸਭ ਤੋਂ ਪਹਿਲਾਂ ਭੰਗਰਨਾਥ ਨੇ ਕਿਹਾ, ਤੁਹਾਡਾ ਗ੍ਰਸਤੀਆਂ ਦਾ ਸਾਡੇ ਜੋਗੀਆਂ ਨਾਲ, ਜਿਨ੍ਹਾਂ ਨੇ ਸੰਸਾਰ ਦੇ ਸਭ ਪਦਾਰਥਾਂ ਨੂੰ ਤਿਆਗਿਆ ਹੋਇਆ ਹੈ, ਝਗੜਾ ਕਰਨਾ ਠੀਕ ਨਹੀਂ ਹੈ।
ਇਸ ਵਾਸਤੇ ਤੁਸੀਂ ਗੋਰਖ ਮਤਾ ਛੱਡ ਕੇ ਚਲੇ ਜਾਓ। ਇਹ ਸਿੱਧਾਂ ਦਾ ਪੁਰਾਣਾ ਅਸਥਾਨ ਹੈ। ਇਸ ਗੱਲ ਦਾ ਸਾਰੇ ਸੰਸਾਰ ਨੂੰ ਪਤਾ ਹੈ। ਗੁਰੂ ਜੀ ਨੇ ਹੱਸ ਕੇ ਕਿਹਾ, ਬਾਹਰਲੇ ਭੇਖ ਨੂੰ ਵੇਖ ਕੇ ਅਣਜਾਣ ਭੁੱਲ ਜਾਂਦੇ ਹਨ। ਤੁਹਾਡਾ ਮਨ ਮਮਤਾ ਵਿੱਚ ਫਸਿਆ ਹੋਇਆ ਹੈ। ਕਿਸੇ ਅਸਥਾਨ ਅਥਵਾ ਪਦਾਰਥ ਵਿੱਚ ਮਮਤਾ ਧਾਰਨੀ ਤਿਆਗੀਆਂ ਦਾ ਕੰਮ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਤਿਆਗੀ ਆਖ ਕੇ ਫਿਰ ਮਮਤਾ ਵਿੱਚ ਹੀ ਫਸੇ ਹੋਏ ਹੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਰੇ ਜੋਗੀ ਗੁਰੂ ਜੀ ਨੂੰ ਆਪਣੀ ਅਜ਼ਮਤ ਵਿਖਾਉਣ ਵਾਸਤੇ ਸਾਰੇ ਆਕਾਸ਼ ਵਿੱਚ ਉੱਡ ਗਏ ਅਤੇ ਉੱਥੋਂ ਪੱਥਰਾਂ ਦੀ ਵਰਖਾ ਕਰਨ ਲੱਗੇ। ਵੱਡੇ ਵੱਡੇ ਡਰਾਉਣੇ ਰੂਪ ਧਾਰਨ ਕਰਕੇ ਸਿੱਖਾਂ ਨੂੰ ਡਰਾਉਣ ਲੱਗੇ। ਬੜੇ ਜ਼ੋਰ ਦੀ ਹਨੇਰੀ ਮਿੱਟੀ ਅਤੇ ਕੰਕਰਾਂ ਦੀ ਚੱਲਣ ਲੱਗ ਪਈ। ਅੱਗ ਦੀਆਂ ਚੁਆਤੀਆਂ ਉੱਡਣ ਲੱਗ ਪਈਆਂ ਅਤੇ ਮੂੰਹ ਤੋਂ ਮਾਰ ਦਿਓ, ਮਾਰ ਦਿਓ ਪਏ ਆਖਣ ਤਾਂ ਕਿ ਇਹ ਫਿਰ ਝਗੜਾ ਕਰਨ ਜੋਗੇ ਨਾ ਰਹਿਣ। ਫਿਰ ਉਹਨਾਂ ਨੇ ਸ਼ੇਰਾਂ ਤੇ ਸੱਪਾਂ ਦੇ ਭਿਆਨਕ ਰੂਪ ਧਾਰਨ ਕਰ ਲਏ। ਸਿੱਖਾਂ ਨੂੰ ਹੈਰਾਨ ਹੁੰਦੇ ਵੇਖ ਕੇ ਗੁਰੂ ਜੀ ਨੇ ਕਿਹਾ, ਤੁਸੀਂ ਚੁੱਪ ਕਰਕੇ ਤਮਾਸ਼ਾ ਵੇਖਦੇ ਰਹੋ, ਇਹਨਾਂ ਦੀ ਸਾਰੀ ਸ਼ਕਤੀ ਹੁਣੇ ਹੀ ਨਾਸ ਹੋ ਜਾਵੇਗੀ। ਇਸ ਬਚਨ ਉਪਰੰਤ ਗੁਰੂ ਜੀ ਦੇ ਪ੍ਰਤਾਪ ਨਾਲ ਜਿੱਥੇ-ਜਿੱਥੇ ਕੋਈ ਸਿੱਧ ਫਿਰਦਾ ਸੀ, ਉੱਥੇ ਹੀ ਉਸ ਨੂੰ ਅੱਗ ਸਾੜਨ ਲੱਗ ਪਈ। ਇਸ ਅਗਨੀ ਦੇ ਸੇਕ ਨੂੰ ਸਿੱਧ ਨਾ ਸਹਾਰ ਸਕੇ ਅਤੇ ਵਿਆਕੁਲ ਹੋ ਕੇ ਸਾਰੇ ਚੀਕਾਂ ਮਾਰਦੇ ਹੋਏ ਭੱਜ ਕੇ ਗੋਰਖਨਾਥ ਪਾਸ ਚਲੇ ਗਏ। ਗੋਰਖਨਾਥ ਨੇ ਉਹਨਾਂ ਦੇ ਮੁਖੀ ਭੰਗਰਨਾਥ ਨੂੰ ਕਿਹਾ, ਤੂੰ ਆਪਣੀ ਲਾਜ ਨੂੰ ਵੱਟਾ ਲਾ ਲਿਆ ਹੈ। ਅੱਗੇ ਵੀ ਤੂੰ ਗੁਰੂ ਨਾਨਕ ਜੀ ਪਾਸੋਂ ਖੜਾਵਾਂ ਦੀ ਮਾਰ ਖਾ ਕੇ ਉਹਨਾਂ ਦੇ ਪੈਰਾਂ ਤੇ ਡਿੱਗ ਪਿਆ ਸੀ। ਹੁਣ ਫੇਰ ਤੂੰ ਆਪਣੀ ਉਹੀ ਗਤ ਕਰਾਈ ਹੈ। ਤੂੰ ਸਾਰੇ ਸਿੱਧਾਂ ਦਾ ਮਾਣ ਗਵਾ ਦਿੱਤਾ ਹੈ। ਇਸ ਤਰ੍ਹਾਂ ਗੋਰਖਨਾਥ ਨੇ ਉਹਨਾਂ ਨੂੰ ਬਹੁਤ ਸ਼ਰਮਿੰਦਾ ਕੀਤਾ। ਇਸ ਤਰ੍ਹਾਂ ਸਿੱਧਾਂ ਨੂੰ ਉੱਥੋਂ ਕੱਢ ਕੇ ਭਾਈ ਅਲਮਸਤ ਨੂੰ ਧੀਰਜ ਦੇ ਕੇ ਗੁਰੂ ਜੀ ਨੇ ਪਿੱਛੇ ਮੁੜਨ ਦੀ ਤਿਆਰੀ ਕਰ ਲਈ। ਆਪਣੇ ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਇਲਾਕੇ ਦੇ ਸਿੱਖਾਂ ਨੂੰ ਕਿਹਾ, ਇੱਥੇ ਜੋਗੀ ਜਿਹੜਾ ਵਿਘਨ ਪਾਉਂਦੇ ਸਨ, ਉਹ ਹੁਣ ਦੂਰ ਹੋ ਗਿਆ ਹੈ। ਅੱਗੇ ਤੋਂ ਕੋਈ ਵੀ ਇਸ ਗੁਰ ਅਸਥਾਨ ਦੀ ਬੇਅਦਬੀ ਨਹੀਂ ਕਰੇਗਾ। ਇਹ ਹੁਣ ਨਾਨਕ ਮਤਾ ਅਚਲ ਹੋਏਗਾ, ਇਸ ਨੂੰ ਕੋਈ ਚਲਾਏਮਾਨ ਨਹੀਂ ਕਰ ਸਕੇਗਾ। ਇਸ ਪ੍ਰਕਾਰ ਸਭ ਕੁਝ ਠੀਕ ਕਰਕੇ ਗੁਰੂ ਜੀ ਵਾਪਸ ਦੇਸ਼ ਨੂੰ ਚੱਲ ਪਏ। ਨਾਨਕ ਮਤੇ ਤੋਂ ਸੁਰਸਰੀ ਨਦੀ ਉੱਤੇ ਪਹੁੰਚ ਕੇ ਆਪਣੇ ਸਿੱਖਾਂ ਸੇਵਕਾਂ ਸਹਿਤ ਗੁਰੂ ਜੀ ਨੇ ਇਸ਼ਨਾਨ ਕੀਤਾ ਅਤੇ ਫਿਰ ਕੁਝ ਥੋੜਾ ਸਮਾਂ ਵਿਸ਼ਰਾਮ ਕਰਕੇ ਉੱਥੋਂ ਚੱਲ ਕੇ ਜਮਨਾ ਪਾਰ ਕਰਕੇ ਧਨੇਸਰ ਸ੍ਰੀ ਗੁਰੂ ਨਾਨਕ ਦੇਵ ਜੀ ਤਪਾ ਸ੍ਰੀ ਗੁਰੂ ਅਮਰਦਾਸ ਜੀ ਧਰਮਸ਼ਾਲਾ ਵਿੱਚ ਆਣ ਡੇਰਾ ਕੀਤਾ।